ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਘੱਟੋ ਘੱਟ ਦੋ ਤੋਂ ਤਿੰਨ ਬੱਚਿਆਂ ਦੀ ਹਜੇ ਤੱਕ ਕਾਲ ਆਈ ਹੈ ਮੈਨੂੰ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਬੱਚਿਆਂ ਦਾ ਬਹੁਤ ਜ਼ਿਆਦਾ ਰਿਸਪੌਂਸ ਆ ਰਿਹਾ ਰਾਜੇ। ਜਿਹੜੇ ਬੱਚੇ ਆਪਣੇ ਕੋਲੋਂ ਪੜ੍ਹੇ ਆ ਤੇ ਜਿਹੜੇ ਬੱਚੇ ਕਹਿੰਦੇ ਕਿ ਭਾਈ ਸਿਲੇਬਸ ਦੇ ਬਾਹਰੋਂ ਆ ਪੇਪਰ ਆਈ ਜਾਂਦਾ, ਤੇ ਪਲੀਜ਼ ਉਹ ਵੀ ਕਮੈਂਟ ਕਰਿਓ, ਠੀਕ ਹੈ ਜੀ। ਉਹ ਚੀਜ਼ ਦਾ ਵੀ ਜਾਣਨ ਦਾ ਹੱਕ ਹੈ ਜਿਹੜੇ ਬੱਚੇ ਨਵੇਂ ਆ, ਤੇ ਜਿਹੜੇ ਬੱਚਿਆਂ ਨੂੰ ਲੱਗਦਾ ਕਿ ਕਰਵਾਏ ਹੋਏ ਚੋਂ 90% 95 ਆ ਰਿਹਾ, ਤਾਂ ਉਹ ਵੀ ਕਮੈਂਟ ਕਰਿਓ, ਠੀਕ ਹੈ ਜੀ। ਤੇ ਅੱਜ ਜਿਹੜੇ ਬੱਚਿਆਂ ਨਾਲ ਗੱਲ ਹੋਈ ਆ, ਉਹਨਾਂ ਦੇ ਹਿਸਾਬ ਤੇ ਤੁਹਾਨੂੰ ਮੈਂ ਦੱਸ ਦਾਂਗਾ, 25 ਜੁਲਾਈ ਦੀ ਫਸਟ ਸ਼ਿਫਟ ਦਾ ਐਗਜ਼ਾਮ ਐਨਾਲਿਸਿਸ ਆਪਾਂ ਕਰਦੇ ਹਾਂ। ਦੂਸਰੇ ਪਾਸੇ ਬਹੁਤ ਬੱਚਿਆਂ ਦੇ ਮੈਸੇਜ ਆਈ ਜਾਂਦੇ, ਕਹਿੰਦੇ ਜੀ ਐਪ ਦੇ ਵਿੱਚ ਸਾਨੂੰ ਫ੍ਰੀ ਕੰਟੈਂਟ ਨਹੀਂ ਲੱਭ ਰਿਹਾ, ਕਿਵੇਂ ਲੱਭਣਾ ਗਾ? ਤਾਂ ਧਿਆਨ ਨਾਲ ਰਾਜੇ ਮੇਰੀ ਵੀਡੀਓ ਸੁਣ ਲਓ, ਕਿਵੇਂ ਤੁਹਾਨੂੰ ਫ੍ਰੀ ਕੰਟੈਂਟ ਮਿਲੂਗਾ। ਸਭ ਤੋਂ ਪਹਿਲਾਂ ਤੁਸੀਂ ਜਿਨ੍ਹਾਂ ਬੱਚਿਆਂ ਕੋਲ ਐਂਡਰੋਇਡ ਫੋਨ ਹੈ, ਉਹਨਾਂ ਨੇ ਇਹ ਐਪ ਡਾਊਨਲੋਡ ਕਰਨੀ ਹੈ। ਜਿਨ੍ਹਾਂ ਬੱਚਿਆਂ ਕੋਲ ਆਈਫੋਨ, ਉਹਨਾਂ ਨੇ ਇਹ ਐਪ ਡਾਊਨਲੋਡ ਕਰਨੀ ਹੈ, ਠੀਕ ਹੈ ਜੀ। ਤੁਹਾਨੂੰ ਕੰਟੈਂਟ ਕਿਵੇਂ ਮਿਲੂਗਾ? ਜੇ ਤੁਸੀਂ ਐਪ ਦੇ ਵਿੱਚ ਜਾਓਗੇ ਨਾ, ਉੱਥੇ ਤੁਹਾਨੂੰ Punjab Police 2024 ਵਾਲਾ ਬੈਚ ਦਿਖਾਈ ਦੇਊਗਾ। ਉਹਦੇ ਵਿੱਚ ਐਂਟਰ ਕਰਨਾ ਤੁਸੀਂ। ਐਂਟਰ ਕਰਨ ਤੋਂ ਬਾਅਦ ਜਮਾਂ ਤੁਹਾਨੂੰ ਉੱਪਰ ਇੱਕ ਕੰਟੈਂਟ ਲਿਖਿਆ ਦਿਖਾਈ ਦੇਊਗਾ। ਤੁਸੀਂ ਉਹਦੇ 'ਤੇ ਕਲਿੱਕ ਕਰੋਗੇ, ਥੱਲੇ ਤੁਹਾਨੂੰ ਸਾਰੀ ਪਲੇਲਿਸਟ ਸ਼ੋਅ ਹੋ ਜਾਊਗੀ। ਉਹਦੇ ਵਿੱਚੋਂ ਰਾਜੇ ਜਿਹੜਾ ਪਹਿਲਾ ਫੋਲਡਰ, ਉਹਦੇ ਉੱਪਰ ਵੀ ਤੁਹਾਨੂੰ ਲਿਖਿਆ ਹੋਊਗਾ ਫ੍ਰੀ ਕੰਟੈਂਟ 'ਚ ਤੁਹਾਨੂੰ 2022 2030 ਦੇ ਕਰੰਟ ਅਫੇਅਰ ਮਿਲ ਜਾਣਗੇ। ਇਸ ਤੋਂ ਬਾਅਦ ਇੰਡੀਆ ਜੀਕੇ ਵਾਲੇ ਫੋਲਡਰ ਦੇ ਵਿੱਚ ਤੁਸੀਂ ਜਾਣਾਗਾ, ਠੀਕ ਹੈ ਜੀ। ਉੱਥੇ ਜਾ ਕੇ ਤੁਸੀਂ ਪੋਲਿਟੀ ਦੇ ਥਿਊਰੀ ਵਾਲੀ ਕਲਾਸ ਦੇ ਵਿੱਚ ਜਾਣਾ, ਉੱਥੇ ਤੁਹਾਨੂੰ 350 MCQ ਵਾਲਾ PDF ਮਿਲ ਜੂਗਾ ਪੋਲਿਟੀ ਦਾ, ਠੀਕ ਹੈ ਜੀ। ਜਿਹੜੇ ਤੇ ਪੰਜਾਬ ਜੀਕੇ ਵਾਲੇ ਫੋਲਡਰ ਦੇ ਵਿੱਚ ਜਾਓਗੇ, ਉੱਥੇ ਤੁਹਾਨੂੰ 350 MCQ ਵਾਲਾ ਮਿਲ ਜੂਗਾ, ਆਪਣਾ ਪੰਜਾਬ ਜੀਕੇ ਦਾ 350 ਪਲੱਸ MCQ ਵਾਲਾ PDF। ਇੱਥੋਂ ਇਸ ਤਰ੍ਹਾਂ ਮਿਲਣਗੇ। ਬਹੁਤ ਬੱਚੇ ਐਪ ਖੋਲ੍ਹ ਕੇ ਝਾਕੀ ਜਾਂਦੇ ਕਿ PDF ਆਸੇ-ਪਾਸੇ ਹੋਣਗੇ, ਉੱਥੇ ਨਹੀਂ ਹੈਗੇ, ਬੈਚ ਦੇ ਵਿੱਚ ਹੀ ਤੁਹਾਨੂੰ ਇਹ PDF ਮਿਲਣਗੇ। ਬਾਕੀ ਰਾਜੇ ਮੈਂ ਤੁਹਾਨੂੰ ਦੁਬਾਰੇ ਫੇਰ ਦੱਸਦਾ ਕਿ ਜਿਹੜੇ ਬੱਚੇ ਨੇ ਪੰਜਾਬ ਪੁਲਿਸ ਦਾ ਪੇਪਰ ਦੇਣਾ, ਉਹ ਇਹੀ ਜਿਹੜਾ ਬੈਚ ਚੱਲੀ ਜਾਂਦਾ ਗਾ, 10,000 ਭਰਤੀ ਵਾਲਾ ਪੇਪਰ ਦੇਣਾ ਜਾਂ SI ਦਾ ਦੇਣਾ, ਤੁਹਾਡਾ ਇਹੀ ਬੈਚ ਕੰਟੀਨਿਊ ਚੱਲੂਗਾ ਜੀ, ਸਿਲੇਬਸ ਅਪਲੋਡ ਹੋਊਗਾ। ਪਟਵਾਰੀ ਕਲਰਕ ਇਹਨਾਂ ਆਪਾਂ ਸਾਲ 'ਚ ਸਿਰਫ ਚਾਰ ਜਾਂ ਪੰਜ ਕੁ ਬੈਚ ਹੀ ਸ਼ੁਰੂ ਕਰਦੇ ਹੁੰਦੇ ਰਾਜੇ। ਜਿੰਨੇ ਬੱਚੇ ਨੇ ਆਲ ਪੰਜਾਬ ਦੇ ਪੇਪਰ ਦੇਣਾ, ਤੁਸੀਂ ਆਲ ਪੰਜਾਬ ਐਗਜ਼ਾਮ ਬੈਚ ਵੀ ਲੈ ਸਕਦੇ ਹੋ ਤੇ ਇਹ 'ਚ ਤੁਹਾਨੂੰ ਸਾਰੀਆਂ ਕਲਾਸਾਂ ਮੈਥ, ਇੰਗਲਿਸ਼ ਜਾਂ ਜ਼ੀਰੋ ਲੈਵਲ ਤੋਂ ਮਿਲਣਗੀਆਂ, ਠੀਕ ਹੈ ਜੀ। ਚਲੋ, ਅੱਜ ਆਪਾਂ ਡਿਸਕਸ਼ਨ ਕਰਨ ਜਾ ਰਹੇ ਹਾਂ ਰਾਜੇ ਸਭ ਤੋਂ ਪਹਿਲਾਂ ਜੀਕੇ ਦਾ ਪੋਰਸ਼ਨ। ਜੀਕੇ ਦਾ ਪੋਰਸ਼ਨ ਕਰਨ ਜਾ ਰਹੇ ਹਾਂ। ਜੀਕੇ ਦੇ ਪੋਰਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਪੋਲਿਟੀ ਦੀ, ਠੀਕ ਹੈ ਜੀ। ਪੋਲਿਟੀ ਦੇ ਵਿੱਚ ਬੱਚਿਆਂ ਦੇ 8 ਤੋਂ 10 ਪ੍ਰਸ਼ਨ ਦੇਖਣ ਨੂੰ ਮਿਲੇ ਹੈਗੇ, ਠੀਕ ਹੈ ਜੀ। 8 ਤੋਂ 10 ਪ੍ਰਸ਼ਨ ਦੇਖਣ ਨੂੰ ਮਿਲੇ ਹੈਗੇ, ਜਿਹਦੇ ਵਿੱਚੋਂ ਬੱਚਿਆਂ ਤੋਂ ਆਰਟੀਕਲ ਬਾਰੇ ਪੁੱਛਿਆ ਗਿਆ। ਇੱਕ ਪੁੱਛਿਆ ਗਿਆ ਹੈਗਾ ਆਰਟੀਕਲ 22, ਆਰਟੀਕਲ 22 ਬਾਰੇ ਪੁੱਛਿਆ ਗਿਆ ਹੈਗਾ। ਇੱਕ ਰਾਸ਼ਟਰਪਤੀ ਬਾਰੇ ਪੁੱਛਿਆ ਗਿਆ ਹੈਗਾ ਪ੍ਰਸ਼ਨ। ਇੱਕ 100 ਪਤਾ ਨਹੀਂ ਤਿੰਨ ਆਰਟੀਕਲ ਬਾਰੇ, ਕੁਛ ਇਹੋ ਜਿਹਾ ਕੁਛ ਆਰਟੀਕਲ ਬਾਰੇ ਪੁੱਛਿਆ ਗਿਆ। ਕਹਿੰਦਾ ਉਹਨੇ ਰੈਂਡਮਲੀ ਪੁੱਛ ਰਹੇ ਨੇ ਉਹਦੇ ਚੋਂ, ਠੀਕ ਹੈ ਜੀ। ਤੇ ਦੂਸਰੀ ਗੱਲ ਕਰੀਏ ਜੇਕਰ ਆਪਾਂ ਕਰੰਟ ਅਫੇਅਰ ਦੀ, ਤਾਂ ਕਰੰਟ ਅਫੇਅਰ ਦੇ ਵਿੱਚ ਜਿਵੇਂ ਤੁਹਾਨੂੰ ਮੈਂ ਕਰਵਾਇਆ ਹੋਇਆ ਚਿਰਾਗ ਸ਼ੈਟੀ ਵਾਲਾ, ਚਿਰਾਗ ਸ਼ੈਟੀ ਵਾਲਾ ਕਰੰਟ ਅਫੇਅਰ ਪਿਆ ਸੀਗਾ। ਇੱਕ ਰਿਜ਼ਰਵੇਸ਼ਨ ਵਾਲਾ ਵੀ ਕਰਵਾਇਆ ਵਾ, 33% ਰਿਜ਼ਰਵੇਸ਼ਨ ਵਾਲਾ। ਜਿਹੜੀ ਆਪਣੀ ਮੈਰਾਥਨ ਕਲਾਸ ਆ, ਉਹਦੇ ਵਿੱਚ ਹੀ ਪ੍ਰੋਵਾਈਡ ਹੋਏ ਵੇ ਸਾਰੇ ਪ੍ਰਸ਼ਨ, ਜਿਹੜੀਆਂ ਆਪਣੀਆਂ ਕਲਾਸਾਂ ਲੱਗੀਆਂ ਹੋਈਆਂ ਹੈਗੀਆਂ, ਠੀਕ ਹੈ ਜੀ। ਤੇ ਨਾਰੀ ਸ਼ਕਤੀ, ਨਾਰੀ ਸ਼ਕਤੀ ਵਾਲਾ ਆਇਆ ਸੀਗਾ ਕਰੰਟ ਅਫੇਅਰ, ਠੀਕ ਹੈ ਜੀ। ਇੱਕ ਛੇਵੇਂ ਅਮੈਂਡਮੈਂਟ ਦੇ ਨਾਲ ਸੰਬੰਧਿਤ ਸੀਗਾ ਪ੍ਰਸ਼ਨ, ਠੀਕ ਹੈ ਜੀ। ਇਸ ਤਰ੍ਹਾਂ ਦੇ ਰਿਲੇਟਡ ਪ੍ਰਸ਼ਨ ਹੈਗੇ ਸੀ ਇਹਦੇ ਅੱਜ ਦੇ ਪੇਪਰ ਦੇ ਵਿੱਚ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਗੱਲ ਕਰੀਏ ਜੇ ਆਪਾਂ ਪੰਜਾਬ ਜੀਕੇ ਦੀ, ਤਾਂ ਪੰਜਾਬ ਜੀਕੇ ਦੇ ਵਿੱਚ ਦੋ ਪ੍ਰਸ਼ਨ ਸੀ ਜਿਹੜੇ ਉਹ ਸੈਂਸਸ ਦੇ ਵਿੱਚ ਵੀ ਪੁੱਛੇ ਗਏ ਸੀ। ਇੱਕ ਤਾਂ ਪੁੱਛਿਆ ਗਿਆ ਸੀ ਇੰਪਲੋਇਮੈਂਟ ਵਾਲਾ, ਇੰਪਲੋਇਮੈਂਟ, ਤੇ ਇੱਕ ਜਿਹੜਾ ਤੁਹਾਨੂੰ ਹੋਰ ਮੈਂ ਕਰਵਾਇਆ ਹੋਇਆ, 2001 ਤੋਂ ਲੈ ਕੇ 2011 ਦੇ ਸੈਂਸਸ ਤੱਕ ਕਿੰਨੀ ਆਬਾਦੀ ਦੇ ਵਿੱਚ ਵਾਧਾ ਹੋਇਆ ਹੈਗਾ। ਇਹ ਦੋ ਪ੍ਰਸ਼ਨ ਸੈਂਸਸ ਤੋਂ ਪੁੱਛੇ ਗਏ ਸੀ। ਬਾਕੀ ਲਾਹੌਰ ਦੀ ਸੰਧੀ ਬਾਰੇ ਪੁੱਛਿਆ ਗਿਆ ਸੀਗਾ, ਲਾਹੌਰ ਦੀ ਸੰਧੀ ਕਿਹੜੇ ਐਂਗਲੋ ਯੁੱਧ ਤੋਂ ਬਾਅਦ ਹੋਈ ਹੈਗੀ, ਠੀਕ ਹੈ ਜੀ, ਉਹਦੇ ਬਾਰੇ ਪੁੱਛਿਆ ਗਿਆ ਸੀਗਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਰਿਲੇਟਡ ਰਿਲੇਟਡ ਪ੍ਰਸ਼ਨ ਜਿਹੜੇ ਪੁੱਛੇ ਗਏ ਸੀ। ਤੇ ਇੱਕ ਪੁੱਛਿਆ ਗਿਆ ਸੀ ਆਪਣਾ, ਉਹ ਮੇਰੇ ਦਿਮਾਗ ਤੋਂ ਸਕਿੱਪ ਹੋ ਗਿਆ, ਤੇ ਮਤਲਬ ਨੋਰਮਲ ਜਿਹੇ ਪ੍ਰਸ਼ਨ ਸੀ ਇਹਦੇ ਵਿੱਚ, ਠੀਕ ਹੈ ਜੀ। ਤੇ ਜੇ ਆਪਾਂ ਮੈਥ ਦੀ ਗੱਲ ਕਰੀਏ ਰਾਜੇ, ਮੈਥ ਦੇ ਵਿੱਚ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਵਧੀਆ ਰਿਸਪੌਂਸ ਹੈ। ਜਿਹੜੇ ਬੱਚੇ ਅੱਜ ਕਰਕੇ ਆਏ, ਉਹ ਕਹਿੰਦੇ ਜੀ ਸਾਡੇ ਪੂਰੇ ਦੇ ਪੂਰੇ ਨੰਬਰ ਆਉਣਗੇ, ਪੂਰੇ ਸਹੀ ਆਨਸਰ ਆ ਕੇ ਆਏ ਆ ਸਾਰੇ ਬੱਚਿਆਂ ਦੇ। ਤਾਂ ਸਿੰਪਲੀਫਿਕੇਸ਼ਨ ਦਾ ਰਾਜੇ ਬੱਚੇ ਕਹਿੰਦੇ ਜੀ ਸਾਨੂੰ ਇੱਕ ਸਵਾਲ ਦੇਖਣ ਨੂੰ ਮਿਲਿਆ ਹੈਗਾ, ਉਹ ਵੀ ਬੋਡਮਾਸ ਨਾਲ ਰਿਲੇਟਡ, ਠੀਕ ਹੈ ਜੀ। ਤੇ ਐਸਆਈ ਦੇ ਸਵਾਲ ਦੇਖਣ ਨੂੰ ਮਿਲਿਆ ਸੋਹਣਿਓ, ਐਸਆਈ ਦੇ ਸਵਾਲ ਦੋ ਇੱਕ ਦੇਖਣ ਨੂੰ ਮਿਲਿਆ ਹੈਗਾ, ਜਿਹਦੇ ਵਿੱਚ ਪੁੱਛਿਆ ਗਿਆ ਸੀਗਾ ਫਰਵਰੀ ਤੋਂ ਲੈ ਕੇ ਮਾਰਚ ਤੱਕ ਕਿੰਨਾ ਵਿਆਜ ਲੱਗੂਗਾ, ਤਿਮਾਹੀ ਵਿਆਜ ਲੱਗੂਗਾ। ਤਿਮਾਹੀ ਸਵਾਲ ਤੁਹਾਨੂੰ ਕਰਵਾਏ ਹੋਏ ਹੈਗੇ, ਉਹ ਰਿਲੇਟਡ ਸਵਾਲ ਸੀਗਾ ਇਹ, ਠੀਕ ਹੈ ਜੀ। ਕੰਪਾਊਂਡ ਇੰਟਰਸਟ ਕਰਨ ਦੀ ਕੋਈ ਲੋੜ ਨਹੀਂ, ਇਹਦਾ ਕੋਈ ਵੀ ਪ੍ਰਸ਼ਨ ਪੇਪਰ ਦੇ ਵਿੱਚ ਨਹੀਂ ਆ ਰਿਹਾ। ਟਾਈਮ ਐਂਡ ਵਰਕ, ਠੀਕ ਹੈ ਜੀ, ਟਾਈਮ ਐਂਡ ਵਰਕ ਦੇ ਦੋ ਸਵਾਲ ਸੀਗੇ, ਠੀਕ ਹੈ ਜੀ। ਟਾਈਮ ਐਂਡ ਵਰਕ ਦੇ, problem and loss, profit and loss sorry, ਇਹਦੇ ਤਿੰਨ ਸਵਾਲ ਸੀਗੇ, ਠੀਕ ਹੈ ਜੀ। ਐਵਰੇਜ ਦਾ ਇੱਕ ਸਵਾਲ ਸੀਗਾ, ਉਹ 'ਚ ਪੁੱਛਿਆ ਗਿਆ ਸੀਗਾ ਜੀ 1 ਤੋਂ 10 ਤੱਕ ਸੰਖਿਆਵਾਂ ਗੀਆਂ, 1 ਤੋਂ 5 ਤੱਕ ਅਤੇ 7 ਤੋਂ 10 ਤੱਕ ਇਹ ਜੇ ਸੰਖਿਆਵਾਂ ਦਾ ਇਹੋ ਜਿਹਾ ਕੁਛ ਹੈਗਾ ਤਾਂ ਉਹਦਾ ਮੱਧਮਾਨ ਪਤਾ ਕਰਨਾ ਸੀ। ਇਹ ਵੀ ਤੁਹਾਨੂੰ ਮੈਂ ਕਰਵਾ ਕੇ ਹੋਏ ਗਏ ਚੋਂ ਗਿਆ ਹੋਇਆ ਗਾ, ਠੀਕ ਹੈ ਜੀ। ਤੇ ਪਰਸੈਂਟੇਜ ਵਾਲੇ ਦੇ ਵਿੱਚ ਸਵਾਲ ਸੀਗੇ, ਇੱਕ ਵੋਟਿੰਗ ਵਾਲਾ ਸਵਾਲ ਦੇਖਣ ਨੂੰ ਮਿਲਿਆ ਗਾ। ਇੱਕ ਉਹਨਾਂ ਨੇ ਕਿਹਾ ਸੀ ਕਿ ਜੇ 20% ਇੰਨੇ ਪਰਸੈਂਟ ਇੰਨੇ ਲਾਭ ਹੁੰਦਾ, ਇੰਨੇ ਪਰਸੈਂਟ ਤੇ ਇੰਨੇ ਲਾਭ ਹੁੰਦਾ ਹੈਗਾ, ਦੋ ਚੀਜ਼ਾਂ ਦੱਸਿਆ ਹੋ ਗਿਆ ਸੀ, ਇਹਨਾਂ 'ਚੋਂ ਕਿੰਨੇ ਦੇ ਵਿੱਚ ਕਿੰਨਾ ਲਾਭ ਹੋਊਗਾ, ਇਹੋ ਜਿਹਾ ਕੁਛ ਸੀ ਪ੍ਰਸ਼ਨ ਦੇ ਵਿੱਚ ਜਿਹੜਾ ਪੁੱਛਿਆ ਗਿਆ ਸੀ। ਜਿੰਨਾ ਕੁ ਬੱਚਿਆਂ ਨੂੰ ਯਾਦ ਰਹਿੰਦਾ ਰਾਜੇ, ਉਨਾ ਕੁ ਬੱਚੇ ਦੱਸ ਦਿੰਦੇ ਹੁੰਦੇ ਆ, ਠੀਕ ਹੈ ਜੀ। ਇਹ ਰਿਹਾ ਮੈਥ ਦਾ ਪ੍ਰੋਸੈਸ। ਜੇਕਰ ਰੀਜ਼ਨਿੰਗ ਦੀ ਗੱਲ ਕਰੀਏ ਸੋਹਣਿਓ, ਰੀਜ਼ਨਿੰਗ ਦੇ ਵਿੱਚ ਜਿਹੜੀ ਮੈਂ ਸਿਟਿੰਗ ਅਰੇਂਜਮੈਂਟ ਤੇ ਦੋ ਲੈਕਚਰ ਲਾਇਆ ਨਾ, ਉਹੀ ਤੁਹਾਡੇ ਵਾਸਤੇ ਸਿਰਾ ਹੈਗੇ। ਉਹ 'ਚ ਇਕੱਲੀ ਮੇਰਾ ਦੇਖੋ, ਮੈਂ ਵਾਰੀ ਵਾਰੀ ਕਹਿਣਾ ਹੁੰਦਾ ਕਿ ਮੈਂ ਕੁਆਂਟਿਟੀ ਦੇ ਵਿੱਚ ਯਕੀਨ ਨਹੀਂ ਰੱਖਦਾ, ਮੈਂ ਕੁਆਲਿਟੀ ਦੇ ਵਿੱਚ ਯਕੀਨ ਰੱਖਦਾ। ਉਹਦੇ ਵਿੱਚ ਅੱਠ ਬੰਦਿਆਂ ਨੂੰ ਬਿਠਾਉਣਾ ਸੀਗਾ, ਸਿਟਿੰਗ ਅਰੇਂਜਮੈਂਟ ਦੇ ਦੋ ਸਵਾਲ ਸੀ, ਬਹੁਤ ਵਧੀਆ ਬੱਚਿਆਂ ਨੇ ਕਰਕੇ ਆਏ ਆ ਉਹ, ਠੀਕ ਹੈ ਜੀ, ਬਹੁਤ ਵਧੀਆ ਬੱਚੇ ਕਰਕੇ ਆਏ ਹੈਗੇ। ਇਸ ਤੋਂ ਬਾਅਦ ਅਲਫਾਬੈਟ ਸੀਰੀਜ਼ ਜਿਹੜੀ ਹੁੰਦੀ ਹੈ, ਇਹਦੇ ਪਾਏ ਵੇ ਸੀ ਚਾਰ ਸਵਾਲ, ਠੀਕ ਹੈ ਜੀ। ਬਲੱਡ ਰਿਲੇਸ਼ਨ ਦੇ ਦੋ ਸਵਾਲ ਸੀਗੇ, ਇੱਕ ਪੁਆਇੰਟ ਵਾਲਾ ਸਵਾਲ ਸੀ, ਇੱਕ ਸਿੰਪਲ ਸੀਗਾ। ਡਾਇਰੈਕਸ਼ਨ ਦਾ ਇੱਕ ਸਵਾਲ ਸੀਗਾ, ਤੇ ਦੂਸਰਾ ਆਪਣਾ ਰੈਂਕਿੰਗ ਦਾ ਇੱਕ ਸਵਾਲ ਸੀਗਾ। ਜਿਹੜਾ ਰੈਂਕਿੰਗ ਦਾ ਸਮ ਸੀ ਰਾਜੇ, ਇਹ ਤੁਹਾਨੂੰ ਮੈਂ ਕਰਵਾਇਆ ਹੋਇਆ ਜਿਹੜਾ ਓਵਰਲੈਪ ਵਾਲਾ ਸਵਾਲ ਸੀਗਾ, ਓਵਰਲੈਪ ਵਾਲਾ, ਠੀਕ ਹੈ ਜੀ। ਇਹ ਰਿਹਾ ਰੀਜ਼ਨਿੰਗ ਦਾ ਪ੍ਰੋਸੈਸ। ਬਾਕੀ ਇੰਗਲਿਸ਼ ਤੇ ਪੰਜਾਬੀ ਦਾ, ਸੱਚ ਕੰਪਿਊਟਰ ਦੀ ਗੱਲ ਕਰ ਲਈਏ। ਕੰਪਿਊਟਰ ਦੇ ਵਿੱਚ ਬੱਚੇ ਕਹਿੰਦੇ ਇੱਕ ਪ੍ਰਸ਼ਨ ਪੁੱਛਿਆ ਗਿਆ ਸੀਗਾ ਕਿ ਇੱਕ ਟੈਬ ਪੁੱਛੀ ਗਈ ਸੀ, ਟੈਬ ਇੱਕ, ਕਿ ਇਹ ਟੈਬ 2021 ਦੇ MS power point ਜਾਂ MS word ਦੇ ਵਿੱਚ ਕਿਹੜੇ ਮੀਨੂ ਦੇ ਵਿੱਚ ਆਉਂਦੀ ਹੈ, ਜਿਵੇਂ ਕਿ ਇਨਸਰਟ ਹੋ ਗਿਆ, ਰੀਫਰੈਂਸ ਹੋ ਗਿਆ, ਉਹਨਾਂ 'ਚ ਆਉਂਦੀ ਹੈ, ਕਿੱਥੇ ਆਉਂਦੀ ਹੈ, ਠੀਕ ਹੈ ਜੀ। ਇੱਕ ਵਿੰਡੋ ਨਾਲ ਰਿਲੇਟਡ ਪ੍ਰਸ਼ਨ ਆਇਆ ਸੀਗਾ, ਸ਼ਾਰਟਕਟ ਕੀ ਕੋਈ ਨਹੀਂ ਆਈ ਹੈਗੀ, ਠੀਕ ਹੈ ਜੀ। ਬਾਕੀ ਰਹੀ ਗੱਲ ਆਪਣੀ ਪੰਜਾਬੀ ਅਤੇ ਇੰਗਲਿਸ਼ ਦੀ, ਇੰਗਲਿਸ਼ ਦੇ ਵਿੱਚ ਜੰਬੋ ਉਹ ਪੈਰਾ ਜਿਹਾ ਆਉਂਦਾ ਹੁੰਦਾ ਜਿਸ 'ਚੋਂ ਪ੍ਰਸ਼ਨ ਲੱਭਣੇ ਹੁੰਦੇ ਤੇ ਬਾਕੀ ਐਂਟੋਨੀਅਮ ਸਿਨੋਨੀਅਮ ਵਨ ਵਰਡ ਤੇ ਪੰਜਾਬੀ ਦਾ ਲੇਬਲ ਵੀ ਸਹੀ ਹੈਗਾ। ਇਹ ਰਿਹਾ ਲੇਬਲ। ਬਾਕੀ ਰਾਜੇ ਜਿਹੜੇ ਬੱਚੇ ਪੇਪਰ ਦੇ ਕੇ ਆ ਰਹੇ ਆ, ਕਮੈਂਟ ਜ਼ਰੂਰ ਕਰਿਆ ਕਰੋ ਕਰਵਾਏ ਹੋਏ ਦੇ ਵਿੱਚੋਂ ਆਇਆ ਕਿ ਨਹੀਂ ਆਇਆ। ਬਸ, ਧੰਨਵਾਦ।